ਸਵਾਗਤ ਹੈ ਦੋਸਤੋ ਤੁਹਾਡਾ Khehra dairy farm Tarn Taran ਦੇ ਵਿੱਚ। ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬਹਿਲਾ, ਤਹਿਸੀਲ ਤੇ ਜ਼ਿਲ੍ਹਾ ਤਰਨਤਾਰਨ। ਵੀਰ ਪ੍ਰਗਟ ਸਿੰਘ ਦੇ ਘਰ ਅੱਜ ਆਪਾਂ ਪਹੁੰਚੇ ਹਾਂ। ਅੱਜ ਦੀ ਵੀਡੀਓ ਦੇ ਵਿੱਚ ਦੋਸਤੋ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ ਤੇ ਦੋਵੇਂ ਗਾਵਾਂ ਜਿਹੜੀਆਂ ਸੱਜਰ ਸੂਈਆਂ ਵਾ। ਡਿਟੇਲ ਸਾਰੀ ਵੀਰ ਤੋਂ ਪੁੱਛਾਂਗੇ। ਉਸ ਤੋਂ ਪਹਿਲਾਂ ਦੋਸਤੋ ਬੇਨਤੀ ਹੈ, ਜਿਹੜੇ ਵੀਰ ਇਸ ਚੈਨਲ ਤੇ ਨਵੇਂ ਆਏ, ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਨਾਲ ਲੱਗਦੇ ਘੰਟੀ ਦੇ ਬਟਨ ਨੂੰ ਦਬਾ ਦਿਓ ਤਾਂ ਕਿ ਸਾਡੀ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚਦੀ ਰਹੇ। ਸੋ ਦੋਸਤੋ ਇੱਥੇ ਆਓ, ਇੱਥੇ ਆ ਕੇ ਆਪਣੀ ਤਸੱਲੀ ਕਰਕੇ ਪਸ਼ੂ ਖਰੀਦੋ ਤਾਂ ਕਿ ਬਾਅਦ ਵਿੱਚ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ। ਵੀਡੀਓ ਨੂੰ ਦੋਸਤੋ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰਦਿਆ ਕਰੋ, ਕਿਸੇ ਹੋਰ ਵੀ ਵੀਰ ਭਰਾ ਦਾ ਫਾਇਦਾ ਹੋ ਸਕਦਾ। ਸੋ ਦੋਸਤੋ ਮੇਰਾ ਕੰਮ ਹੈ ਸਿਰਫ ਵੀਡੀਓ ਬਣਾ ਕੇ ਚੈਨਲ ਤੇ ਪਾਉਣੀ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਸੀ, ਕਿਉਂਕਿ ਤੁਸੀਂ ਪੈਸੇ ਲਾਉਣੇ ਹੁੰਦੇ ਆ। ਦੋਸਤੋ ਕਰਦੇ ਆ ਵੀਰ ਨਾਲ ਗੱਲਬਾਤ, ਪੁੱਛਦੇ ਆ ਸਾਰੀ ਡਿਟੇਲ ਇਹਨਾਂ ਗਾਵਾਂ ਦੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਹੋਰ ਵੀਰ ਕੀ ਹਾਲ ਜੀ?
ਹੋਰ ਵਧੀਆ ਵਧੀਆ, ਠੀਕ ਠਾਕ ਜੀ। ਚੱਲੀ ਜਾਂਦਾ ਕੰਮ ਕਾਰ ਵਧੀਆ ਜੀ?
ਹਾਂਜੀ ਹਾਂਜੀ, ਚੱਲਦਾ ਜੀ।
ਇਹ ਆਪਣਾ ਐਡਰੈਸ ਬੋਲ ਦਿਓ।
ਜ਼ਿਲ੍ਹਾ ਤਰਨਤਾਰਨ, ਤਹਿਸੀਲ ਤਰਨਤਾਰਨ ਜੀ, ਪਿੰਡ ਬਹਿਲਾ,
ਹਾਂਜੀ। ਨਾਮ,
ਨਾਮ ਪ੍ਰਗਟ ਸਿੰਘ ਜੀ।
Phone number?
ਸਤਾਸੀ ਦੋ ਅੱਸੀ ਤਿਹੱਤਰ ਪੰਜ ਸਤਾਨਵੇਂ।
ਠੀਕ ਹੈ ਜੀ। ਅੱਜ ਵੀਰ ਜੀ ਦੋ ਗਾਵਾਂ।
ਦੋ ਆ ਜੀ, ਦੋ।
ਹਾਂਜੀ, ਦੱਸੀਏ ਪਹਿਲੇ ਇਹਦੀ ਡਿਟੇਲ ਦੱਸੀਏ ਜੀ।
ਇਹ ਤਾਜ਼ੀ ਸੂਈ ਆ, ਕੋਈ ਪੰਦਰਾਂ ਕੁ ਦਿਨ ਦੀ ਲਾ ਲਓ।
ਹਾਂਜੀ।
ਦੁੱਧ ਥੱਲੇ ਨੌ ਤੋਂ ਦਸ ਕਿੱਲੋ ਹੋਊਗਾ।
ਨੌ ਤੋਂ ਦਸ ਕਿਲੋ ਹੋਊਗਾ।
ਹਾਂਜੀ।
ਬੱਚਾ ਕਿੱਥੇ ਨੇ?
ਮਗਰ ਵੱਛਾ ਜੀ, ਸੂਆ ਦੂਜਾ ਵਾ।
ਬੱਚਾ, ਅੱਛਾ ਜੀ। ਠੀਕ ਹੈ ਜੀ।
ਹਾਂਜੀ।
ਤੇ ਕਿੰਨਾ ਕੁ ਚਵਾ ਸਕਦੀ ਹੈ?
ਦੁੱਧ ਤੇ ਵਾਧੂਗੀ, ਚਲੋ ਬਾਰਾਂ ਕਿੱਲੋ ਤੇ ਦੇਈ ਜਾਊਗੀ।
ਠੀਕ ਹੈ ਜੀ। ਆ ਸੇਵਾ ਤੇ ਦੁੱਧ ਨਾ।
ਹਾਂਜੀ, ਸੇਵਾ ਸੇਵਾ ਤੇ ਲਓ।
ਠੀਕ ਹੈ ਜੀ। ਖੋਲੀਏ ਇਹਨੂੰ। ਪੰਦਰਾਂ ਨੂੰ ਸੂਈ ਨੂੰ।
ਹਾਂਜੀ,
ਦੋਸਤੋ ਦੂਜਾ ਸੂਆ ਸੂਈ ਆ ਵੀਰ ਕਹਿੰਦਾ ਤੇ ਪੰਦਰਾਂ ਦਿਨ ਹੋ ਗਏ ਸੂਈ ਨੂੰ। ਦੁੱਧ ਜਿਹੜਾ ਇਸ ਮੌਕੇ ਹੋਣਾ ਨੌ ਕਿਲੋ, ਨੌ ਤੋਂ ਦਸ ਦੇ ਵਿੱਚ ਵਿੱਚ ਦੁੱਧ ਹੋਊਗਾ।
ਨੌ ਤੋਂ ਦਸ।
ਕੋਈ ਚੰਗੀ ਸੇਵਾ ਵਾਲਾ ਵੀਰ ਲੈ ਕੇ ਦੁੱਧ ਦੋਸਤੋ ਬਾਰਾਂ ਤੇਰਾਂ ਕਿਲੋ ਚਵਾ ਸਕਦੀ ਹੈ। ਦੋਸਤੋ ਵੀਡੀਓ ਬਣਾਉਣ ਦਾ ਟਾਈਮ ਸਵੇਰ ਦਾ ਵਾ, ਤਕਰੀਬਨ ਸੱਤ ਵਜੇ ਦਾ ਟਾਈਮ ਹੈ। ਮੋੜ ਲਾ ਵੀਰ, ਮੋੜ ਲਾ। ਚੋਣ ਚਾਂ ਦੇ ਵਿੱਚ ਠੰਡੀ ਸੀ ਜੀ।
ਠੰਡੀ ਸੀ, ਠੰਡੀ ਬਹੁਤ ਠੰਡੀ ਹੈ, ਕੋਈ ਗੱਲ ਨਹੀਂ,
ਅੱਛਾ ਜੀ, ਕੋਈ ਥਣ ਦੀ ਵੱਧ ਘੱਟ?
ਕੋਈ ਗੱਲ ਨਹੀਂ ਹੈਗੀ।
ਠੀਕ ਹੈ।
ਥੋੜ੍ਹੀਆਂ ਜਿਹੀਆਂ ਅਗਲੇ ਥਾਂ ਦੇ ਵਿੱਚ ਪੰਜ ਸੱਤ ਧਾਰਾਂ ਘੱਟ ਆ।
ਅੱਛਾ ਜੀ, ਪੰਜਾਂ ਸੱਤਾਂ ਦਾ ਹੀ ਫਰਕ ਆ।
ਹਾਂਜੀ, ਹਾਂ।
ਠੀਕ ਹੈ ਜੀ। ਥਣਾਂ ਦੀ ਕੁਆਲਿਟੀ ਦੋਸਤੋ ਚੈੱਕ ਕਰ ਲਓ ਕਰੀ। ਬੱਚਾ ਨੇ ਆ ਵੱਛਾ ਦਿੱਤਾ ਜੀ। ਪੰਦਰਾਂ ਦਿਨ ਦੀ ਸੂਈ ਹੈ, ਦੁੱਧ ਨੌ ਤੋਂ ਦਸ ਦੇ ਵਿੱਚ ਵਿੱਚ। ਹਾਂਜੀ ਵੀਰ ਜੀ,
ਇਹ 'ਚ ਨਾ ਥੋੜ੍ਹਾ ਧਾਰਾਂ ਪੰਜਾਂ ਸੱਤਾਂ ਦਾ ਧਾਰਾਂ ਦਾ ਫਰਕ ਆ, ਕੋਈ ਬਹੁਤਾ ਖਾਸ ਨਹੀਂ ਹੈਗਾ।
ਅਗਲੇ ਥਾਂ ਦੇ ਵਿੱਚ ਬਹਿਣੀ ਵਾਲੇ ਪਾਸੇ।
ਹਾਂ, ਕਿਉਂਕਿ ਆਨਲਾਈਨ ਡੰਗਰ ਵੇਚਣਾ ਦੱਸਣਾ ਚਾਹੀਦਾ, ਉਸ ਤਰ੍ਹਾਂ ਕੋਈ ਚਵਾਈ ਦੇ ਵਿੱਚ ਐਡਾ ਨਹੀਂ ਕੋਈ ਫਰਕ ਹੈਗਾ।
ਅੱਛਾ ਜੀ,
ਉਹ ਤੇ ਫਿਰ ਵੀ ਚਲੋ ਦੱਸਣਾ ਪੈਂਦਾ ਵਾ, ਕਿਉਂਕਿ ਇਸ ਤਰ੍ਹਾਂ ਡੰਗਰ ਘੱਲਣਾ ਹੁੰਦਾ।
ਠੀਕ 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 ਹੈ ਜੀ।
ਹਾਂਜੀ।
ਤੇ ਵੀਰ ਜੀ ਕਿੰਨਾ ਕੁ ਮੁੱਲ ਕਰਦੇ ਆ?
ਬਾਕੀ ਜਰਸੀ ਕ੍ਰਾਸ ਆ, ਦੁੱਧ ਬਾਰਾਂ ਤੇਰਾਂ ਕਿਲੋ ਕਰ ਜੂਗੀ।
ਠੀਕ ਹੈ ਜੀ,
ਮੁੱਲ ਵੀਰ ਜੀ ਦਾ ਕਰਦੇ ਆ ਪੱਚੀ ਛੱਬੀ ਹਜ਼ਾਰ ਦੇ ਦਾਂਗੇ, ਬਾਈ ਹਜ਼ਾਰ ਦੇ।
ਬਾਈ ਹਜ਼ਾਰ ਦੇ ਜੂਗੀ, ਬਾਈ ਚੋਂ ਮਾਨਤਾਨ ਹੋ ਜੂਗਾ।
ਹਾਂ, ਕਰਾਂਗੇ, ਕੋਈ ਨਹੀਂ, ਫੋਨ ਲਾਵੇ ਕੋਈ ਭੈਣ ਭਰਾ, ਕਰਾਂਗੇ।
ਠੀਕ ਹੈ ਜੀ।
ਹਾਂ,
ਦੂਜੇ ਨੰਬਰ ਬਾਰੇ ਦੱਸੀਏ ਵੀ। ਹਾਂਜੀ, ਇਹਦੇ ਬਾਰੇ।
ਇਹ ਸ਼ਾਹੀ ਸ਼ਾਹੀ ਵਾਲ ਆ ਜੀ, ਪਹਿਲਾ ਸੂਆ ਸੂਈ ਆ, ਬੋਲਾ ਨੌ ਤੋਂ ਦਸ ਕਿਲੋ ਆ, ਕਈ ਗਰਮ ਹੁੰਦੀਆਂ ਵਾ।
ਹਾਂਜੀ, ਠੀਕ ਹੈ ਜੀ। ਹਾਂਜੀ ਹਾਂਜੀ,
ਮੈਂ ਸੀਲ ਠੰਡੀ ਆ, ਜਿੱਧਰ ਮਰਜ਼ੀ ਪਾਓ।
ਠੀਕ ਹੈ ਜੀ।
ਹਾਂ, ਇਹ ਨਹੀਂ ਵੀ ਲੱਤ ਛੱਡ ਮਾਰੂਗੀ, ਕੁਛ ਕਰੂਗੀ, ਜਿੱਦਾਂ ਮਰਜ਼ੀ ਬੈਠੇ ਰਹੋ।
ਠੀਕ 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 ਹੈ ਜੀ, ਠੀਕ ਹੈ ਜੀ, ਠੀਕ ਹੈ ਜੀ।
ਹਾਂ, ਸੀਲ ਠੰਡੀ ਹੈ। ਹਾਂਜੀ, ਇਹਦੇ ਮਗਰ ਵੱਛਾ ਜੀ, ਵੱਛਾ ਵਾ ਜੀ।
ਤੇ ਬੱਚਾ ਨਹੀਂ ਦਿੱਤਾ ਜੀ? ਇਹਦੇ ਮਗਰ ਵੱਛਾ ਹੀ ਹੈ। ਦੋਸਤੋ, ਆਹ ਵੱਛਾ ਜੀ ਇਹਦਾ। ਸੂਈ ਨੂੰ ਕਿੰਨੇ ਦਿਨ ਹੋ ਗਏ ਵੀਰ ਦੱਸਿਆ?
ਇਹ ਪਰਸੋਂ ਦੀ ਸੂਈ ਹੈ, ਦੂਜਾ ਦਿਨ ਹੈ ਜੀ।
ਪਰਸੋਂ ਦੀ ਸੂਈ, ਤਿੰਨ ਦਿਨ ਹੋ ਗਏ ਜਾਣੀ ਕਿ ਸੂਈ ਨੂੰ। ਹਾਂਜੀ, ਕਿੰਨਾ ਕੁ ਬੋਲਾ ਹੋਣਾ?
ਬੋਲਾ ਨੌ ਤੋਂ ਦਸ ਕਿਲੋ, ਇਸ ਲਈ ਨੌ ਲਾਓ ਤੁਸੀਂ।
ਅੱਛਾ ਜੀ, ਤੇ ਕਿੰਨਾ ਕੁ ਚਵਾ ਸਕਦੀ?
ਹਾਂ, ਦੁੱਧ ਇਹ ਵੀ ਬਾਰਾਂ ਕਿਲੋ ਚ ਆਊਗੀ।
ਬਾਰਾਂ ਕਿਲੋ ਚਵਾ ਦੂਗੀ।
ਹਾਂ, ਕਿਉਂਕਿ ਨੌ ਦਸ ਕਿਲੋ ਬੋਲਾ ਹੀ ਸਟਾਰਟਿੰਗ।
ਹਾਂਜੀ, ਖੋਲ੍ਹੀਏ ਇਹਨੂੰ ਵੀ।
ਹਾਂਜੀ,
ਦੋਸਤੋ, ਤਿੰਨ ਦਿਨ ਹੋ ਗਏ ਸੂਈ ਨੂੰ, ਬੱਚਾ ਨੇ ਵੱਛਾ ਦਿੱਤਾ ਤੇ ਬੌਲਾ ਜਿਹੜਾ ਹੁਣ ਤਿਆਰ ਹੈ ਨੌ ਤੋਂ ਦਸ ਦੇ ਵਿੱਚ ਵਿੱਚ ਤਿਆਰ ਹੈ। ਬਾਰਾਂ ਤੇਰਾਂ ਲੀਟਰ ਦੀ ਵੀ ਉਮੀਦ ਕਰਦਾ ਵਾ, ਕੋਈ ਚੰਗੀ ਸੇਵਾ ਵਾਲਾ ਵੀਰ ਲੈ ਗਿਆ ਤੇ ਬਾਰਾਂ ਤੇਰਾਂ ਲੀਟਰ ਇਹਨੇ ਮਜ਼ੇ ਨਾਲ ਚਵਾ ਦੇਣਾ। ਆਰਡਰ ਕੁਆਲਿਟੀ ਚੈੱਕ ਕਰ ਸਕਦੇ ਜੇ। ਮੋੜ ਲਾ ਵੀ ਮੋੜ ਲਾ।
ਇਹ ਨਹੀਂ ਆ ਵੀ ਕੋਈ ਉਹੋ ਜਿਹੀ ਸ਼ੁਕਰ ਆ, ਲੱਤਾਂ ਮਾਰੂਗੀ, ਢੁੱਡ ਮਾਰੂਗੀ।
ਹਾਂਜੀ, ਠੀਕ ਹੈ ਜੀ,
ਸਿੰਗ ਮਾੜੇ ਮਾੜੇ ਹੈਗੇ ਆ, ਪਰ ਆਂਦੀ ਕੁਛ ਨਹੀਂ ਆ।
ਠੀਕ ਹੈ ਜੀ।
ਹਾਂ, ਝੁੰਗਾ ਸਿੰਗ ਆ ਮਾੜਾ ਮਾੜਾ, ਸੀਲ ਠੰਡੀ ਆ, ਜਿੱਦਾਂ ਮਰਜ਼ੀ ਹੋਵੇ।
ਹਾਂਜੀ ਹਾਂਜੀ ਹਾਂ ਦੋਸਤੋ, ਫੇਸ ਕੁਆਲਿਟੀ ਚੈੱਕ ਕਰ ਲਓ, ਨਿੱਕਾ ਨਿੱਕਾ ਸਿੰਗ ਹੈ। ਠੀਕ ਹੈ, ਲੈ ਜਾਓ ਵੀਰ ਜੀ। ਸੂਈ ਸੱਜਰ ਹੋਣ ਕਰਕੇ ਥੋੜ੍ਹੀ ਜਿਹੀ ਲੱਪੇ ਦੇ ਵਿੱਚ ਹੈ। ਗਰਮੀਆਂ ਦੇ ਵਿੱਚ ਦੋਸਤੋ ਦੁੱਧ ਚੰਗਾ ਚਵਾ ਦੂਗੀ। ਥਣਾਂ ਦੀ ਕੁਆਲਿਟੀ ਬੈਕ ਸਾਈਡ ਤੋਂ ਚੈੱਕ ਕਰ ਸਕਦੇ।
ਚੋਣ ਚਾਣ ਵਧੀਆ ਹੋਊਗੀ ਜੀ, ਚੋਣ ਇਹ ਵੀ ਇੱਕ ਨੰਬਰ ਹੋਊਗੀ,
ਅੱਛਾ, ਇਹਦੇ ਕੋਈ ਫਰਕ ਤਾਂ ਨਹੀਂ ਕੋਈ ਥਣਾਂ ਦੇ ਵਿੱਚ ਕੋਈ ਵਾਧਾ?
ਕੋਈ ਗੱਲ ਨਹੀਂ ਹੈ ਜੀ, ਬਹੁਤ ਵਧੀਆ, ਬਰਾਬਰ ਬਰਾਬਰ।
ਅੱਛਾ, ਚਾਰੇ ਥਣ ਬਰਾਬਰ ਹੈ ਜੀ। ਠੀਕ ਹੈ ਜੀ। ਕਿੰਨਾ ਕੁ ਮੁੱਲ ਕਰਦੇ ਇਹਦਾ?
ਮੁੱਲ ਤੇ ਇਹਦਾ ਪੰਜੀ ਛੱਬੀ ਕਰਦੇ, ਬਾਈ ਦੀ ਦੇ ਦਾਂਗੇ।
ਇਹ ਵੀ ਬਾਈ ਦੀ ਜੀ।
ਹਾਂ,
ਜੇ ਜੋੜਾ ਕੋਈ ਖਰੀਦੇ ਤੇ ਕਿੰਨੇ ਦਾ ਜੂਗਾ?
ਕੋਈ ਨਹੀਂ, ਕਰ ਲਾਂਗੇ, ਉਸ ਹਿਸਾਬ ਨਾਲ ਕਰ ਲਾਂਗੇ, ਕੋਈ ਨਹੀਂ, ਫੋਨ ਲਾਵੇ ਕੋਈ, ਕਰ ਲਾਂਗੇ ਵਾਧਾ ਘਾਟਾ।
ਠੀਕ ਹੈ, ਠੀਕ ਹੈ ਜੀ,
ਹਾਂ, ਫੋਨ ਲਾਵੇ ਭੈਣ ਭਰਾ, ਕੋਈ ਨਹੀਂ, ਦੇ ਦਾਂਗੇ।
ਠੀਕ ਹੈ ਜੀ।
ਹਾਂਜੀ
ਦੋਸਤੋ, ਦੋ ਗਾਵਾਂ ਤੁਹਾਨੂੰ ਜਿਹੜੀਆਂ ਅੱਜ ਦੀ ਵੀਡੀਓ ਦੇ ਵਿੱਚ ਦਿਖਾਈਆਂ ਵਾ। ਨੰਬਰ ਵੀ ਦਾ ਮੈਂ ਸਕਰੀਨ ਤੇ ਚਲਾ ਦੂੰਗਾ, ਨਿਰਖ ਪਰਖ ਜਿਹੜੀ ਕਰਨੀ ਤੁਸੀਂ ਆਪ ਆ ਕੇ ਕਰਨੀ ਹੁੰਦੀ ਹੈ।
ਭਰਾ, ਇਹ ਵੀ ਸੀਲ ਠੰਡੀ ਹੈ,
ਠੀਕ ਹੈ ਜੀ,
ਦੁੱਧ ਇਹ ਵੀ ਬਾਰਾਂ ਤੇਰਾਂ ਕਿਲੋ ਗਾਂ ਚ ਆ ਜਾਊਗੀ।
ਠੀਕ ਠੀਕ ਹੈ ਜੀ। ਸੋ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।